ਵੀਹ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਵੀਡੀਓ ਬਣਾ ਰਿਹਾ ਭਰਾਵੋ। ਅੱਜ ਖੜੇ ਤਾਂ ਸ਼ੋਰੂਮ ਦੇ ਬਾਹਰ ਹੀ ਆ, ਸ਼ੋਰੂਮ ਸਾਰਾ ਭਰ ਚੁੱਕਿਆ ਗਾ, ਟਰੈਕਟਰ ਕਾਫੀ ਆ ਕੇ ਗਿਣਤੀ 'ਚ ਆ ਕੇ ਲੱਗ ਚੁੱਕੇ ਆ। ਅੱਜ ਕਿਹੜੇ ਤੁਹਾਨੂੰ ਟਰੈਕਟਰ ਦਿਖਾਉਣੇ ਆ? ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਪੀਡ। ਪੁਰਾਣੀ ਸ਼ੋਅ 'ਚ ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਆ ਪੁਰਾਣੀ ਸ਼ੋਅ ਵਾਲੇ ਟਰੈਕਟਰਾਂ ਦੀ। ਪਹਿਲਾਂ ਤਾਂ ਨੋਟ ਕਰ ਲਓ ਭਰਾਵੋ, ਉਹੀ ਭਰਾ ਇਹ ਟਰੈਕਟਰ ਖਰੀਦ ਸਕਦੇ ਆ ਜਿਨ੍ਹਾਂ ਨੇ ਪੁਰਾਣੀ ਸ਼ੋਅ 'ਚ ਟਰੈਕਟਰ ਖਰੀਦਣੇ ਆ, ਕਿਉਂ ਇਹ ਮਾਰਕੀਟ 'ਚੋਂ ਪਹਿਲਾਂ ਸਾਡੇ ਕੋਲੇ ਸੱਤ ਅੱਠ ਪੀਸ ਸੀਗੇ, ਪਹਿਲਾਂ ਸਾਰੇ ਟਰੈਕਟਰ ਉਹ ਸੇਲ ਹੋ ਚੁੱਕੇ ਸੀ, ਨਵੇਂ ਟਰੈਕਟਰ ਆਏ ਆ। ਕਿਉਂ ਮਾਰਕੀਟ 'ਚੋਂ ਵੀ ਇਹ ਟਰੈਕਟਰ ਮਹਿੰਗੇ ਮਿਲਦੇ ਆ ਪੁਰਾਣੀ ਸ਼ੋਅ ਕਰਕੇ। ਜਿਹੜੇ ਭਰਾ ਨੂੰ ਕੋਈ ਵਹਿਮ ਨਹੀਂ ਹੈਗਾ ਵੀ ਇਸ ਤਾਂ ਨਵੀਂ ਸ਼ੋਅ 'ਚ ਵੀ ਲੈ ਲਾਂਗੇ, ਤਾਂ ਉਹ ਤਾਂ ਚੁੱਪ ਕਰਕੇ ਨਵਾਂ ਲੈਣ ਦੀ ਫਾਇਦਾ ਭਰਾਵੋ, ਸਿੱਧੀ ਰਾਏ ਇਹ ਆ। ਜੇ ਕਿਸੇ ਨੇ ਇਹ ਮਨਾ ਵੀ ਆਪਾਂ ਤਾਂ ਪੁਰਾਣੀ ਸ਼ੋਅ ਵਾਲਾ ਟਰੈਕਟਰ ਹੀ ਲੈਣਾਗਾ, ਤਾਂ ਇਹ ਟਰੈਕਟਰ ਤੁਸੀਂ ਖਰੀਦ ਸਕੋਗੇ। ਇਹ ਸਾਡੇ ਕੋਲੇ ਦੋ ਹਜ਼ਾਰ ਬਾਈ ਮਾਡਲ ਤੇ ਦੋ ਹਜ਼ਾਰ ਤੇਈ ਮਾਡਲ ਚਾਰ ਟਰੈਕਟਰ ਆਏ ਆ। ਚਾਰੇ ਟਰੈਕਟਰ ਇਹ ਪੰਜਾਬ ਨੰਬਰ ਟਰੈਕਟਰ ਆ। ਕਿਸੇ ਵੀ ਭਰਾ ਨੇ ਖਰੀਦਣੇ ਹੋਣ ਤਾਂ ਇਹਨਾਂ ਦੇ ਚਾਰਾਂ ਟਰੈਕਟਰਾਂ ਤੇ ਲੋਨ ਕਰਵਾ ਕੇ ਦੇ ਦਿਆਂਗੇ ਆਪਾਂ, ਤੇ ਕੋਈ ਵਿੱਚ ਟਰੈਕਟਰ ਕੱਟਣਾ ਵਿੱਚ ਵੀ ਕੱਟ ਲਾਂਗੇ। ਪਿੰਡ ਭਾਈ ਬਖਤੌਰ ਆ, ਡਿਸਟ੍ਰਿਕਟ ਬਠਿੰਡਾ 'ਚ ਪੁਰਾਣੀ ਸ਼ੋਅ ਵਾਲੇ ਟਰੈਕਟਰ ਲੱਗੇ ਹੋਏ ਆ ਭਰਾਵੋ। ਬਾਕੀ ਤੁਸੀਂ ਵੀ ਜਰੂਰ ਰਾਏ ਦਿਓ ਵੀ ਪੁਰਾਣੀ ਸ਼ੋਅ ਵਾਲਾ ਟਰੈਕਟਰ ਜ਼ਿਆਦਾ ਕਾਮਯਾਬ ਆ ਜਾਂ ਨਵੀਂ ਸ਼ੋਅ 'ਚ ਕਿਹੜੇ ਆਏ ਆ। ਇੱਧਰ ਮਾਰੀ ਦੀਪੀ ਕੈਮਰਾ। ਹੁਣ ਆਪਣੇ ਕੋਲੇ ਕਿਹੜੇ ਟਰੈਕਟਰ ਆਏ ਆ ਥ੍ਰੀ ਸਪੀਡ ਆ? ਮੰਨ ਲਓ ਆਹ ਦੋ ਹਜ਼ਾਰ ਤੇਈ ਮਾਡਲ ਆ। ਆਹ ਕਿਹੜਾ ਮਾਡਲ ਦੀਪੀ? ਬਾਈ।
ਬਾਈ ਆ।
ਇਹ ਬਾਈ ਮਾਡਲ ਆ, ਆਹ ਤੇਈ ਮਾਡਲ ਆ, ਆਹ ਬਾਈ ਮਾਡਲ ਆ। ਜਮਾਂ ਨਵੇਂ ਨਵੇਂ ਟਰੈਕਟਰ ਆਏ ਆ ਭਰਾਵੋ। ਹਜੇ ਤੱਕ ਆ ਦੇਖੋ ਲਫਾਫੇ ਲਫੂਫੇ ਵੀ ਨਹੀਂ ਉਤਰੇ ਗਏ, ਹਜੇ ਧੋਤੇ ਦਾ ਤੇ ਹੈ ਨਹੀਂ, ਕਿਉਂ ਥੋੜਾ ਮੌਸਮ ਉਹ ਜਿਹਾਗਾ ਵੀ ਹਨੇਰੀਆਂ ਨੂਰੀਆਂ ਜ਼ਿਆਦਾ ਚੱਲੀ ਜਾਂਦੀਆਂ। ਦੇਖੋ ਹਜੇ ਲਫਾਫੇ ਤੱਕ ਨਾਲ ਪਏ ਚੜੇ ਪਏ ਇਹਨਾਂ ਦੇ ਟਰੈਕਟਰਾਂ ਤੇ। ਆਹ ਦੋ ਹਜ਼ਾਰ ਤੇ ਤੇਈ ਮਾਡਲ ਆ, ਤੀਜੇ ਮਹੀਨੇ ਦਾ ਟਰੈਕਟਰ ਆ ਦੋ ਹਜ਼ਾਰ ਤੇਈ ਦੇ। ਆਹ ਦੋ ਹਜ਼ਾਰ ਬਾਈ ਮਾਡਲ ਆ, ਛੇਵੇਂ ਮਹੀਨੇ ਦਾ ਟਰੈਕਟਰ ਆ, ਤੇ ਆਹ ਦੋ ਹਜ਼ਾਰ ਤੇਈ ਮਾਡਲ, ਇਹ ਵੀ ਛੇਵੇਂ ਮਹੀਨੇ ਦਾ ਟਰੈਕਟਰ ਹੀ ਆ। ਆਹ ਤੇਈ ਮਾਡਲ ਆ, ਆਹ ਬਾਈ ਮਾਡਲ ਆ, ਤੇ ਇਹ ਤੇਈ ਮਾਡਲ ਆ। ਅੱਗੇ ਆ ਗਿਆ ਦੋ ਹਜ਼ਾਰ ਤੇ ਬਾਈ ਮਾਡਲ। ਇਹ ਕਿੰਨੇ ਕਿੰਨੇ ਘੰਟੇ ਚੱਲੇ ਮਾੜਾ ਦਿਖਾਈ ਸਟਾਰਟ ਕਰਕੇ ਦੇਖੀ। ਜਿਹੜੇ ਜਿਹੜੇ ਭਰਾ ਦੇਖ ਰਹੇ ਆ ਵੀਡੀਓ, ਜਰੂਰ ਕਮੈਂਟ ਕਰਕੇ ਦੱਸਿਓ ਭਰਾਵੋ ਵੀ ਇਹ ਟਰੈਕਟਰ ਜ਼ਿਆਦਾ ਇਹ ਕਾਮਯਾਬ ਆ ਨਵੀਂ ਸ਼ੋਅ ਵਾਲੇ ਜਾਂ ਪੁਰਾਣੀ ਸ਼ੋਅ ਵਾਲੇ।
ਚਾਰ ਸੌ ਬਿਆਲੀ ਘੰਟੇ ਚੱਲਿਆ ਤਾਂ ਬਾਈ ਮਾਡਲ।
ਚਾਰ ਸੌ ਤੇ ਬਿਆਲੀ ਘੰਟੇ ਓਰੀਜਨਲ ਚੱਲਿਆ ਹੋਇਆ ਭਰਾਵੋ। ਕੋਈ ਐ ਨਹੀਂ ਬੰਦਾ ਕਹਿ ਸਕਦਾ ਵੀ ਚਾਰ ਸੌ ਤੇ ਤਰਤਾਲੀ ਘੰਟੇ ਵੀ ਚੱਲਿਆ ਹੋਊਗਾ। ਜਿੰਨਾ ਚੱਲਿਆ ਸਾਰੇ ਓਰੀਜਨਲ ਚੱਲੇ ਹੋਏ ਟਰੈਕਟਰ ਆ, ਵੀ ਇਹਨਾਂ ਦੇ ਕੋਈ ਮੀਟਰ ਨਾਲ ਕੋਈ ਛੇੜਖਾਨੀ ਨਹੀਂ ਕਰੀ, ਕੰਪਨੀ ਰਿਕਾਰਡ ਚੱਲੇ ਹੋਏ ਟਰੈਕਟਰ ਆ। ਕਿੰਨਾ ਸੀ ਦੀਪੀ ਇਹ?
ਚਾਰ ਸੌ ਬਿਆਲੀ।
ਚਾਰ ਸੌ ਤੇ ਬਿਆਲੀ ਘੰਟੇ ਚੱਲਿਆ ਹੋਇਆ ਟਰੈਕਟਰ ਆ।
ਅੱਠ ਸੌ ਬੱਤੀ ਘੰਟੇ।
ਅੱਠ ਸੌ ਤੇ ਬੱਤੀ ਘੰਟੇ। ਗੌਰ ਨਾਲ ਦੇਖ ਲਓ ਭਰਾਵੋ, ਕੋਈ ਭਰਾ ਆਖੇ ਵੀ ਸਾਨੂੰ ਵੀਡੀਓ ਵਗੈਰਾ ਪਾ ਦਿਓ, ਫੋਟੋ ਪਾ ਦਿਓ, ਉਹ ਮੁਸ਼ਕਲ ਵਾਲਾ ਕੰਮ ਆ ਭਰਾਵੋ। ਕੋਈ ਟਰੈਕਟਰ ਜ਼ਿਆਦਾ ਗਿਣਤੀ 'ਚ ਆ, ਕਿਸੇ ਵੀ ਭਰਾ ਨੂੰ ਨਾ ਕੋਈ ਵੀਡੀਓ ਪੈਣੀ ਆ ਨਾ ਕੋਈ ਫੋਟੋ ਪੈਣੀ ਆ। ਤੁਸੀਂ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ ਡਿਸਟ੍ਰਿਕਟ ਬਠਿੰਡਾ ਜਾ ਕੇ। ਇਹ ਇਹ ਕਿੰਨੇ ਚੱਲਿਆ ਸੀ?
ਇਹ?